ਗੁਰਫਤਿਹ ਜੀ, ਮੈਂ ਤੁਹਾਡਾ ਆਪਣਾ ਬਾਬਾ ਨਾਇਬ ਸਿੰਘ ਨਵਾਂ ਕਿਲ੍ਹਾ। ਤੁਸੀਂ ਦੇਖ ਰਹੇ ਹੋ YouTube channel Sarbat Da Bhala F D K। ਹੱਥ ਬੰਨ੍ਹ ਕੇ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ। ਮੈਂ ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਨੁਕਤਾ ਸਾਂਝਾ ਕਰਨਾ। ਭਰਾਵੋ, ਗੱਲ ਇਹ ਆ, ਜਿਹੜਾ ਮਜੀਠੀਆ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦੇ ਖਿਲਾਫ ਬੋਲਦਾ, ਇਹਨਾਂ ਨੂੰ ਖੁਦ ਆਪ ਨੂੰ ਸਿੱਖੀ ਸਿਧਾਂਤਾਂ ਬਾਰੇ ਪਤਾ ਨਹੀਂ। ਸਿੱਖੀ ਸਿਧਾਂਤ ਕੀ ਆ, ਇਹ ਥਾਣੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਲੈ ਕੇ ਗਿਆ, ਇਹਨਾਂ ਨੂੰ ਪੁੱਛਿਆ ਜਾਵੇ। ਵਾਹਿਗੁਰੂ, ਇਹ ਸਿੱਖੀ ਦੇ ਅਸੂਲ ਆ, ਇੱਕ ਜਥਾ ਤੇ ਵਹੀਰ। ਵਹੀਰ ਹੁੰਦੀ ਖਾਲਸਿਆਂ ਦੀ, ਜਥਾ ਹੁੰਦਾ ਟਕਸਾਲ ਦਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਵਹੀਰ ਆਰੰਭ ਕੀਤੀ ਸੀ, ਜਿਹੜਾ ਕਿ ਚੱਤੋ ਪਹਿਰ ਵਹੀਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਮੌਜੂਦ ਹੁੰਦੀ ਆ। ਜਿੱਥੇ ਵੀ ਜਾਣਾ ਵਹੀਰ ਨੇ ਗੁਰੂ ਗ੍ਰੰਥ ਸਾਹਿਬ ਨਾਲ ਅਗਵਾਈ ਕਰਦਾ। ਇੰਨਾ ਮੈਂ ਕਹਿਣਾ ਮਜੀਠੀਆ ਨੂੰ, ਮਜੀਠੀਆ ਜੀ, ਨਾ ਨਾ ਪਤਾ ਹੋਵੇ ਨਹੀਂ ਬੋਲੀਦਾ ਹੁੰਦਾ। ਜੇ ਬੋਲਣਾ ਤਾਂ ਉਹਦੇ ਬਾਰੇ ਪਹਿਲਾਂ ਪੁੱਛ ਲਿਆ ਕਰੋ ਵਹੀਰ ਦਾ ਮਕਸਦ ਕੀ ਹੁੰਦਾ। ਬਸ ਆ ਜਿਹੜੇ ਪੱਤਰਕਾਰ ਵੀ ਭਰਾ ਸਵਾਲ ਕਰਦੇ ਨਾ ਵੀ ਉੱਥੇ ਕਿਉਂ ਲਗਾਏ, ਸਾਨੂੰ ਸਿੱਖੀ ਦੇ ਸਿਧਾਂਤਾਂ ਬਾਰੇ ਹੁਣ ਤੁਸੀਂ ਦੱਸੋਗੇ ਵੀ ਸਿੱਖੀ ਦੇ ਸਿਧਾਂਤ ਕੀ ਆ। ਇਹ ਭਾਈ ਅੰਮ੍ਰਿਤਪਾਲ ਜੀ ਵਹੀਰ ਲੈ ਕੇ ਗਏ ਸੀ ਨਾ, ਉਹ ਕੋਈ ਅਣਜਾਣ ਨਹੀਂ ਸਿੱਖੀ ਸਿਧਾਂਤਾਂ ਤੋਂ, ਉਹ ਪਰਫੈਕਟ ਜਾਣਦੇ ਆ ਸਿੱਖੀ ਸਿਧਾਂਤਾਂ ਨੂੰ, ਤੇ ਤਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਉਹ ਥਾਣੇ ਗਏ ਸੀ। ਗੁਰੂ ਗ੍ਰੰਥ ਸਾਹਿਬ ਵਹੀਰ ਦੇ ਨਾਲ ਅਗਵਾਈ ਕਰਦੇ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਸਾਰੀ ਵਹੀਰ ਚੱਲਦੀ ਹੁੰਦੀ ਆ। ਇਸ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਚੱਲਣ ਵਾਸਤੇ ਕੋਈ ਬਾਹਲੇ ਸਿਧਾਂਤਾਂ ਦੀ ਜਾਂ ਤੁਹਾਡੀ ਰਾਏ ਦੀ ਕੋਈ ਬਾਹਲੀ ਲੋੜ ਨਹੀਂ ਗੀ। ਤੁਸੀਂ ਇੰਨਾ ਕੁ ਲਾਜ਼ਮੀ ਕਿਹਾ ਕਰੋ ਵੀ ਸਾਨੂੰ ਸਿੱਖੀ ਸਿਧਾਂਤਾਂ ਬਾਰੇ ਨਹੀਂ ਪਤਾ। ਜੇ ਨਹੀਂ ਪਤਾ ਫਿਰ ਓਨਾ ਬੋਲਿਆ ਕਰੋ, ਵੱਧ ਨਾ ਬੋਲਿਆ ਕਰੋ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਇਹਦੇ ਨਾਲ ਮਾਹੌਲ ਖਰਾਬ ਹੁੰਦਾ।